ਮੈਂ ਨਾ ਪਿਛਲੇ ਦਿਨੀਂ ਭਾਈ ਸਾਹਿਬ ਦਾ ਇੱਕ ਕਲਿੱਪ ਸੁਣਿਆ, ਜਿਹਦੇ ਵਿੱਚ ਉਹ ਨਾ ਅੱਜ ਕੱਲ੍ਹ ਦੇ ਹਿਸਾਬ ਨਾਲ ਜਿਹੜੀ ਅੱਜ ਕੱਲ੍ਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਉਹਦੇ ਬਾਰੇ ਉਹ ਗੱਲ ਕਰਦੇ ਆ ਆਪਣੇ ਕਿਸੇ ਪ੍ਰੋਗਰਾਮ ਦੇ ਵਿੱਚ। ਉਹਨਾਂ ਦਾ ਕਲਿੱਪ ਉਹਨਾਂ ਦੇ YouTube channel ਦੇ ਉੱਤੇ ਅਪਲੋਡ ਵੀ ਹੋਇਆ ਹੋਇਆ, ਤੁਸੀਂ ਸੁਣ ਵੀ ਸਕਦੇ ਹੋ ਉੱਥੇ ਜਾ ਕੇ। ਤੇ ਉਹ ਕਲਿੱਪ ਸੁਣ ਕੇ ਨਾ ਤੇ ਮੈਂ ਸੱਚੀ ਕਹਿੰਦਾ ਵੀ ਮੈਨੂੰ ਲੱਗਿਆ ਵੀ ਯਾਰ ਵਾਕਈ ਇਹ ਗੱਲ ਜਿਹੜੀ ਹੈ ਨਾ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਅੱਜ ਦੇ ਟਾਈਮ। ਤੁਸੀਂ ਭਾਈ ਸਾਹਿਬ ਦੇ ਪਿਛਲੇ 1 ਸਾਲ ਦੇ ਤਕਰੀਬਨ ਤੁਸੀਂ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੇ ਕਲਿੱਪ ਸੁਣ ਲਓ, ਦੀਵਾਨ ਸੁਣ ਲਓ, ਹੈ ਨਾ, ਉਹਨਾਂ ਵਿੱਚ ਤੁਹਾਨੂੰ ਜਿਹੜੀਆਂ ਸਾਰੀਆਂ ਗੱਲਾਂ ਨੇ ਉਹਨਾਂ ਦੀਆਂ, ਉਹ ਇੱਕ ਹਿਊਮਨ ਦੇ ਮਾਈਂਡ ਦੇ ਰਿਲੇਟਡ ਹੀ ਤੁਹਾਨੂੰ ਸਾਰੇ ਟੋਪਿਕਸ ਮਿਲਣਗੇ ਜਿੰਨੇ ਵੀ ਨੇ। ਕਿਉਂਕਿ ਅੱਜ ਜਿਹੜੀ 90-95% ਸਾਡੇ ਯੂਥ ਨੂੰ ਤੇ ਸਾਡੇ ਲੋਕਾਂ ਨੂੰ ਜਿਹੜੀ ਪ੍ਰੋਬਲਮ ਹੋਈ ਹੋਈ ਹੈ, ਉਹ ਸਾਰੀਆਂ ਪ੍ਰੋਬਲਮਾਂ ਮਨ ਦੇ ਤਲ 'ਤੇ ਨੇ। ਬਾਹਰੋਂ ਸਾਰਿਆਂ ਕੋਲ ਸਾਰਾ ਕੁਛ ਹੈਗਾ, ਗਿਆਨ ਬਹੁਤ ਹੈਗਾ, ਨੌਲੇਜ ਬਹੁਤ ਹੈਗੀ, ਪਰ ਜਿਹੜੇ ਲੋਕਾਂ ਦੇ ਮਾਈਂਡ ਨੇ ਨਾ, ਮਨ ਹੈ ਜਿਹੜਾ, ਮਨ ਦੇ ਤਲ 'ਤੇ ਲੋਕ ਬਹੁਤ ਜ਼ਿਆਦਾ ਦੁਖੀ ਨੇ। ਅਤੇ ਜਿਹਦਾ ਮਨ ਰੋਗੀ ਹੈ, ਜਿਹੜਾ ਮਾਈਂਡ ਦੇ ਤਲ ਦੇ ਉੱਤੇ ਅਪਸੈਟ ਹੈ, ਤੇ ਉਸ ਬੰਦੇ ਨੂੰ ਤੁਸੀਂ ਬਾਹਰੋਂ ਕੋਈ ਦਵਾਈਆਂ ਖਵਾਈ ਜਾਓ ਜਾਂ ਬਾਹਰੋਂ ਟਰੀਟਮੈਂਟ ਕਰੋ, ਉਹ ਉੱਥੋਂ ਉਹਨੇ ਠੀਕ ਨਹੀਂ ਹੋਣਾ। ਕਿਉਂਕਿ ਹਰ ਇੱਕ ਬਿਮਾਰੀ ਦੀ ਜਿਹੜੀ ਜੜ੍ਹ ਹੈ ਉਹ ਸਾਡਾ ਮਨ ਹੀ ਹੁੰਦਾ। ਜਿਹਦਾ ਮਨ ਠੀਕ ਹੈ ਉਹਦਾ ਸਭ ਕੁਛ ਠੀਕ ਹੈ। ਐਵੇਂ ਨਹੀਂ ਸੀ ਸਾਡੇ ਗੁਰੂ ਸਾਹਿਬ ਨੇ ਵੀ ਬਾਣੀ ਵਿੱਚ ਲਿਖਿਆ ਕਿ ਮਨ ਜੀਤੈ ਜੱਗ ਜੀਤ। ਜਿਹਨੇ ਆਪਣੇ ਮਨ ਨੂੰ ਜਿੱਤ ਲਿਆ, ਜਿਹਦਾ ਕੰਟਰੋਲ ਹੈ ਆਪਣੇ ਮਨ 'ਤੇ, ਜਿਹਦਾ ਮਨ ਸਹੀ ਹੈ, ਉਹ ਬੰਦਾ ਸਮਝ ਲਓ ਕਿ ਉਹਨੇ ਸਾਰੇ ਸੰਸਾਰ ਨੂੰ ਜਿੱਤ ਲਿਆ। ਇਸ ਕਲਿੱਪ ਦੇ ਵਿੱਚ ਭਾਈ ਸਾਹਿਬ ਦਾ ਜਿਹੜਾ ਮੈਂ ਜਿਹਦੀ ਗੱਲ ਕਰਨ ਲੱਗਾ, ਭਾਈ ਸਾਹਿਬ ਨੇ ਗੱਲ ਕੀਤੀ ਹੈ ਕਿ ਕਈ ਬੰਦੇ ਹੁੰਦੇ ਆ ਜਿਨ੍ਹਾਂ ਦਾ ਮਾਈਂਡ ਸੈੱਟ ਨਾ ਨੈਗੇਟਿਵ ਹੁੰਦਾ, ਉਹਨਾਂ ਦੇ ਦਿਮਾਗ ਵਿੱਚ ਥੋਟ ਚੱਲਦੇ ਨੇ, ਪਰ 95% ਉਹਨਾਂ ਦੇ ਥੋਟ ਜਿਹੜੇ ਨੇ ਉਹ ਨੈਗੇਟਿਵ ਹੁੰਦੇ ਨੇ। ਉਹ ਪੋਜ਼ੀਟਿਵ ਕੋਈ ਸੋਚ ਹੀ ਨਹੀਂ ਸਕਦੇ, ਉਹ ਹਮੇਸ਼ਾ ਨੈਗੇਟਿਵ ਸੋਚੀ ਜਾਣਗੇ, ਨੈਗੇਟਿਵ ਸੋਚੀ ਜਾਣਗੇ, ਸੋਚੀ ਜਾਣਗੇ। ਉਹਨਾਂ ਦਾ ਬ੍ਰੇਨ ਹੀ ਕੰਮ ਇੱਦਾਂ ਕਰਦਾ। ਕੋਈ ਵੀ ਚੀਜ਼ ਹੋਊਗੀ ਉਹਨਾਂ ਨੇ ਉਹਦੇ ਵਿੱਚ Negativity ਦੇਖਣੀ ਹੈ, ਪੋਜ਼ੀਟਿਵਿਟੀ ਨੂੰ ਉਹਨਾਂ ਨੇ ਇਗਨੋਰ ਮਾਰ ਦੇਣਾ, ਉੱਧਰਲੇ ਪਾਸੇ ਨੂੰ ਉਹਨਾਂ ਦਾ ਮਨ ਜਾਂਦਾ ਹੀ ਨਹੀਂ। ਹਮੇਸ਼ਾ ਪੁੱਠੇ ਕੰਮਾਂ ਨੂੰ ਹੀ ਜ਼ਿਆਦਾ ਉਹਨਾਂ ਦਾ ਜਿਹੜਾ ਮਾਈਂਡ ਹੈ ਉਹ ਚੱਲਦਾ ਇੱਧਰਲੇ ਪਾਸੇ ਨੂੰ। ਅਤੇ ਉਹਦੀ ਗੱਲ ਕਰਦਿਆਂ ਕਰਦਿਆਂ ਜਿਹੜੀ ਭਾਈ ਸਾਹਿਬ ਜੀ ਉਹਦੇ ਵਿੱਚ ਗੱਲ ਕਰਦੇ ਸੀ ਕਿ ਇਹਦੇ ਵਿੱਚ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਜੇ ਕਿਸੇ ਦਾ ਮਾਈਂਡ ਸੈੱਟ ਨੈਗੇਟਿਵ ਹੈ, ਕਈ ਬੰਦੇ ਹੁੰਦੇ ਆ ਜਿਨ੍ਹਾਂ ਦੇ ਥੋਟਸ ਘੁੰਮਦੇ ਰਹਿੰਦੇ ਆ ਮਾਈਂਡ ਦੇ ਵਿੱਚ, ਹੈ ਨਾ, ਉਹਨਾਂ ਨੂੰ ਕਰਨਾ ਕੀ ਚਾਹੀਦਾ ਫਿਰ ਇਹੋ ਜਿਹੀ ਸਿਚੁਏਸ਼ਨ 'ਚ। ਅਤੇ ਭਾਈ ਸਾਹਿਬ ਨੇ ਉੱਥੇ ਬੜਾ ਸੋਹਣਾ ਇੱਕ ਜਿਹੜਾ ਰਾਹ ਉਹਨਾਂ ਨੂੰ ਇਹ ਸਾਰਿਆਂ ਨੂੰ ਦੱਸ ਰਹੇ ਸੀ ਉਸ ਕਲਿੱਪ ਦੇ ਵਿੱਚ ਕਿ ਜਿਹਦਾ ਵੀ ਮਾਈਂਡ ਸੈੱਟ ਨੈਗੇਟਿਵ ਹੈ, ਉਹ ਬੰਦੇ ਨੂੰ ਜਿੰਨਾ ਜ਼ਿਆਦਾ ਨੈਗੇਟਿਵ ਹੈ ਉਨੀ ਜ਼ਿਆਦਾ ਲੋੜ ਹੈ ਕਿ ਉਹ ਚੰਗੀ ਸੰਗਤ ਦੇ ਵਿੱਚ ਰਹੇ, ਗੁੱਡ ਕੁਆਲਿਟੀ ਕੰਟੈਂਟ ਦੇ ਵਿੱਚ ਰਹੇ, ਗੁੱਡ ਕੁਆਲਿਟੀ ਦੇ ਲੋਕਾਂ ਦੇ ਵਿੱਚ ਰਹੇ, ਅਤੇ ਉਹਦੇ ਆਲੇ ਦੁਆਲੇ ਜਿਹੜਾ ਮਾਹੌਲ ਹੈ, ਉਹਦਾ ਸਰਕਲ ਹੈ, ਉਹ ਗੁੱਡ ਕੁਆਲਿਟੀ ਦਾ ਹੋਣਾ ਚਾਹੀਦਾ। ਕਿਉਂਕਿ ਜਿੰਨਾ ਜ਼ਿਆਦਾ ਤੁਸੀਂ ਬ੍ਰੇਨ ਨੂੰ ਚੰਗੀਆਂ ਚੀਜ਼ਾਂ ਨਾਲ ਇਹ ਤੁਸੀਂ ਭਰਿਆ ਰੱਖੋਗੇ ਤਾਂ ਇਹ ਸ਼ਾਂਤ ਰਹੇਗਾ। ਜਿੰਨਾ ਜ਼ਿਆਦਾ ਤੁਸੀਂ ਨੈਗੇਟਿਵ ਚੀਜ਼ਾਂ ਨਾਲ ਇਹਨੂੰ, ਜੇ ਪਹਿਲਾਂ ਹੀ ਨੈਗੇਟਿਵ ਹੈ, ਹੋਰ ਤੁਸੀਂ ਆਲੇ ਦੁਆਲੇ ਨੈਗੇਟਿਵ ਤੁਸੀਂ ਦੇਈ ਜਾਓਗੇ, ਇਹਨੂੰ ਖੁਰਾਕ ਵੀ ਉੱਦਾਂ ਦੀ ਦੇਈ ਜਾਓਗੇ, ਇਹਨੇ ਨੈਗੇਟਿਵ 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 ਹੋਈ ਹੋਈ ਜਾਣਾ। ਅਤੇ ਉਹਦੀ ਰਿਪਲੇਸਮੈਂਟ ਕਰਨ ਲਈ ਤੁਹਾਨੂੰ ਪੋਜ਼ੀਟਿਵ ਚੀਜ਼ਾਂ ਆਪਣੇ ਮਨ ਨੂੰ ਦੇਣੀਆਂ ਪੈਣੀਆਂ ਨੇ।
ਬਾਹਰੋਂ ਮਾਹੌਲ ਤੁਹਾਨੂੰ ਇੱਦਾਂ ਦਾ ਰੱਖਣਾ ਪੈਣਾ ਕਿ ਉਹਨੂੰ ਪੋਜ਼ੀਟਿਵਿਟੀ ਦਿੱਤੀ ਜਾਏ, ਚੰਗੇ ਵਿਚਾਰਾਂ ਨਾਲ ਉਹਨੂੰ ਆਪਣੇ ਮਾੜੇ ਵਿਚਾਰਾਂ ਨੂੰ ਰਿਪਲੇਸ ਕੀਤਾ ਜਾਏ। ਦੇਖੋ, ਉੱਦਾਂ ਵੀ ਗੱਲ ਹੈ ਕਿ ਆਪਾਂ ਕੁਛ ਵੀ ਕੋਈ ਕੱਪੜਾ ਖਰੀਦਦੇ ਹਾਂ, ਗੱਡੀ ਖਰੀਦਦੇ ਹਾਂ, ਆਪਾਂ ਕਿੰਨੀ ਛਾਣਬੀਣ ਕਰਦੇ ਹਾਂ, ਹੈ ਨਾ, ਕਿ ਗੱਡੀ ਨੇ ਚੱਲਣਾ ਯਾਰ, 10 ਸਾਲ ਚੱਲਣਾ ਕਿ ਵਧੀਆ ਲਈਏ। ਆਪਾਂ ਕਿੰਨੀ ਉਹਦੀ ਪੁੱਛ ਪੜਤਾਲ ਕਰਦੇ ਹਾਂ, ਕਿੰਨੀ ਉਹਦੀ ਸਰਚ ਕਰਦੇ ਹਾਂ, ਫਾਈਂਡ ਆਊਟ ਕਰਕੇ ਫਿਰ ਆਪਾਂ ਕੋਈ ਗੱਡੀ ਖਰੀਦਦੇ ਹਾਂ। ਕੱਪੜਾ ਵੀ ਲੈਣਾ ਆਪਾਂ ਉਦੋਂ ਵੀ ਕਿੰਨਾ ਕੁਝ ਸੋਚਦੇ ਹਾਂ, ਸਾਡੇ ਸੱਜੇਗਾ, ਜਚੇਗਾ ਕਿ ਨਹੀਂ ਜਚੇਗਾ। ਪਰ ਜਦੋਂ ਗੱਲ ਆਉਂਦੀ ਮਨ ਦੀ, ਜਿਹੜਾ ਸਾਡਾ ਬੇਸ ਹੈ, ਹੈ ਨਾ, ਜਿਹਦੇ ਤਲ 'ਤੇ ਆਪਾਂ ਜ਼ਿੰਦਗੀ ਜੀਂਦੇ ਹਾਂ, ਜਦੋਂ ਮਨ ਦੀ ਗੱਲ ਆਉਂਦੀ ਉਹਨੂੰ ਆਪਾਂ ਕਿੱਦਾਂ ਦੀ ਖੁਰਾਕ ਦੇਣੀ ਹੈ, ਉੱਥੇ ਆਪਾਂ ਅਵੇਸਲੇ ਹੋ ਜਾਂਦੇ ਹਾਂ। ਉਹਨੂੰ ਕਿੱਦਾਂ ਦੇ ਥੋਟ ਦੇਣੇ ਨੇ, ਉਦੋਂ ਆਪਾਂ ਅਵੇਸਲੇ ਹੋ ਜਾਂਦੇ ਹਾਂ। ਆਪਣੇ ਵਿਚਾਰਾਂ ਪ੍ਰਤੀ ਆਪਾਂ ਹਮੇਸ਼ਾ ਅਵੇਸਲੇ ਰਹਿੰਦੇ ਹਾਂ, ਉੱਥੇ ਆਪਾਂ ਧਿਆਨ ਨਹੀਂ ਦਿੰਦੇ, ਜਦੋਂ ਕਿ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ ਧਿਆਨ ਦੇਣ ਦੀ ਆਪਣੇ ਵਿਚਾਰਾਂ ਨੂੰ। ਅਤੇ ਇਸੇ ਕਲਿੱਪ ਦੇ ਵਿੱਚ ਭਾਈ ਸਾਹਿਬ ਨੇ ਇੱਕ ਗੱਲ ਹੋਰ ਬੜੀ ਕਮਾਲ ਦੀ ਕਹੀ ਸੀ ਕਿ ਜਿਹੜੀ ਪੋਜ਼ੀਟਿਵਿਟੀ ਹੈ ਨਾ, ਉਹ ਸਿਖਾਉਣੀ ਪੈਂਦੀ ਹੈ। ਚੰਗੇ ਕੰਮ ਕੋਈ ਵੀ ਨੇ, ਉਹ ਤੁਹਾਨੂੰ ਉਹਦੇ ਲਈ ਮਾਇੰਡ ਨੂੰ ਟ੍ਰੇਨਡ ਕਰਨਾ ਪਏਗਾ। ਇਸੇ ਕਰਕੇ ਜਿੰਨੇ ਦੁਨੀਆ 'ਤੇ ਸਕੂਲ ਨੇ, ਕਾਲਜ ਨੇ, ਉਹ ਚੰਗੀਆਂ ਚੀਜ਼ਾਂ ਲਈ ਨੇ। ਮਾੜੀਆਂ ਚੀਜ਼ਾਂ, ਮੰਨ ਲਓ ਚੋਰੀ ਕਰਨ ਦਾ ਕੋਈ ਸਕੂਲ ਨਹੀਂ ਬਣਿਆ ਅੱਜ ਤੀਕਰ। ਕੋਈ ਸਕੂਲ ਨਹੀਂ ਤੁਸੀਂ ਦੇਖਿਆ ਹੋਵੇਗਾ ਜਿਹਦੇ ਵਿੱਚ ਤੁਹਾਨੂੰ ਇੱਦਾਂ ਸਿਖਾਇਆ ਜਾਂਦਾ ਹੋਵੇਗਾ ਕਿ ਤੁਸੀਂ ਚੋਰੀ ਕਿਵੇਂ ਕਰਨੀ ਹੈ। ਮੰਨ ਲਓ ਮਾਂ ਪਿਓ ਦੀ ਡਿਸਰਿਸਪੈਕਟ ਕਿਵੇਂ ਕਰਨੀ ਹੈ, ਇਹ ਚੀਜ਼ ਅੱਜ ਤੱਕ ਸਾਨੂੰ ਕਿਤੋਂ ਨਹੀਂ ਸਿੱਖਣ ਨੂੰ ਮਿਲਦੀ, ਨਾ ਕੋਈ ਸਿਖਾਉਂਦਾ। ਉਹਨਾਂ ਦੀ ਰਿਸਪੈਕਟ ਕਿੱਦਾਂ ਕਰਨੀ ਹੈ, ਤੁਸੀਂ ਦੂਜੇ ਦਾ ਨੁਕਸਾਨ ਕਿਵੇਂ ਕਰਨਾ, ਇਹ ਗੱਲ ਤੁਹਾਨੂੰ ਕਿਤੋਂ ਨਹੀਂ ਸਿੱਖਣ ਨੂੰ ਮਿਲਦੀ। ਨਾ ਕੋਈ ਇੱਦਾਂ ਦਾ ਇੰਸਟੀਟਿਊਟ ਹੈ, ਨਾ ਕੋਈ ਯੂਨੀਵਰਸਿਟੀ ਹੈ, ਨਾ ਕੋਈ ਕਾਲਜ ਹੈ, ਨਾ ਕੋਈ ਸਕੂਲ ਹੈ ਜਿਹੜਾ ਇਹ ਸਿਖਾਉਂਦਾ ਕਿ ਤੁਸੀਂ ਲੋਕਾਂ ਦਾ ਬੁਰਾ ਕਿੱਦਾਂ ਕਰਨਾ। ਉੱਥੇ ਕੀ ਸਿਖਾਇਆ ਜਾਂਦਾ ਕਿ ਤੁਸੀਂ ਲੋਕਾਂ ਦਾ ਚੰਗਾ ਕਿਵੇਂ ਕਰਨਾ, ਤੁਸੀਂ ਲੋਕਾਂ ਵਿੱਚ ਸੇਵਾ ਕਿਵੇਂ ਕਰਨੀ ਹੈ, ਸਮਾਜ ਵਿੱਚ ਵਿਚਰਨਾ ਕਿੱਦਾਂ, ਹਮੇਸ਼ਾ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਅਤੇ ਜਿਹੜੀਆਂ ਉਹਦਾ ਰੀਜ਼ਨ ਹੈ ਕਿ ਦੂਜੀਆਂ ਗੱਲਾਂ ਮਾਇੰਡ ਆਪਣੇ ਆਪ ਚੱਕ ਲੈਂਦਾ, ਚੰਗੀਆਂ ਚੀਜ਼ਾਂ ਇਹਨੂੰ ਸਿਖਾਉਣੀਆਂ ਪੈਂਦੀਆਂ ਨੇ ਅਤੇ ਮਾੜੀਆਂ ਚੀਜ਼ਾਂ ਆਪਣੇ ਮਨ ਨੇ ਆਪਣੇ ਆਪ ਹੀ ਚੱਕ ਲੈਣੀਆਂ ਨੇ ਆਟੋ ਮੋਡ ਦੇ ਉੱਤੇ। ਹੁਣ ਤੁਸੀਂ ਦੇਖੋ, ਪਾਣੀ ਦੇ ਵਿੱਚ ਜੇ ਤੁਸੀਂ ਤੈਰਨਾ ਤਾਂ ਤੈਰਨ ਲਈ ਤੁਹਾਨੂੰ ਸਿੱਖਣ ਦੀ ਲੋੜ ਹੈ, ਪਰ ਜੇ ਤੁਸੀਂ ਡੁੱਬਣਾ, ਡੁੱਬਣ ਲਈ ਸਿੱਖਣ ਦੀ ਲੋੜ ਹੈ ਨਾ, ਡੁੱਬ ਤਾਂ ਤੁਸੀਂ ਜਾਣਾ ਹੀ ਆ। ਜੇ ਤੈਰਨਾ ਤਾਂ ਤੈਰਨ ਦੇ ਲਈ ਤੁਹਾਨੂੰ ਸਿੱਖਣ ਦੀ ਲੋੜ ਜਿਹੜੀ ਉਹ ਪੈਣੀ ਹੈ। ਇਹ ਗੱਲ ਕਰਦਿਆਂ ਕਰਦਿਆਂ ਉਹਨਾਂ ਨੇ ਇੱਕ ਬੜੀ ਸੋਹਣੀ ਐਗਜ਼ੈਂਪਲ ਉਸ ਕਲਿੱਪ ਦੇ ਵਿੱਚ ਦਿੱਤੀ ਜਿਹੜੀ ਮੈਨੂੰ ਬੜੀ ਵਧੀਆ ਲੱਗੀ। ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਫਸਲ ਦੇਖ ਲਓ, ਜਦੋਂ ਕੋਈ ਫਸਲ ਬੀਜਦੇ ਹਾਂ ਆਪਾਂ, ਤੁਸੀਂ ਕਣਕ ਬੀਜਦੇ ਹੋ, ਕੋਈ ਝੋਨਾ ਬੀਜਦੇ ਹੋ, ਉਹਦੇ ਵਿੱਚ ਤੁਹਾਨੂੰ ਜਦੋਂ ਝੋਨਾ ਬੀਜਣਾ ਤਾਂ ਝੋਨੇ ਦਾ ਬੀਜ ਲਾਉਣਾ ਪੈਣਾ। ਕਣਕ ਬੀਜਦੇ ਹੋ, ਕਣਕ ਬੀਜਣੀ ਪੈਣੀ ਹੈ, ਬੀਜੋਗੇ ਫਿਰ ਕਣਕ ਹੋਏਗੀ। ਪਰ ਜੇ ਕਣਕ ਨੂੰ ਖਾਲੀ ਛੱਡ ਦਿਓ, ਉਸ ਖੇਤ ਨੂੰ ਖਾਲੀ ਛੱਡ ਦਿਓ, ਉੱਥੇ ਜਿਹੜਾ ਘਾਹ ਫੂਸ ਹੈ ਉਹਨੇ ਤਾਂ ਆਪਣੇ ਆਪ ਹੀ ਉੱਗ ਪੈਣਾ, ਜਿਹੜਾ ਵਿੱਚ ਕੂੜਾ ਕਰਕਟ ਹੈ ਉਹਨੇ ਤਾਂ ਆਪਣੇ ਆਪ ਆ ਜਾਣਾ। ਫਿਰ ਜੇ ਤੁਸੀਂ ਚੰਗੀ ਫਸਲ ਲੈਣੀ ਹੈ, ਤੁਹਾਨੂੰ ਕਰਨਾ ਕੀ ਪਏਗਾ? ਜਿਹੜਾ ਕੂੜਾ ਕਰਕਟ ਹੈ ਨਾ, ਜਿਹੜੀ ਮਾੜੀ ਚੀਜ਼ ਤੁਹਾਡੀ ਫਸਲ ਦੇ ਵਿੱਚ ਉੱਗ ਚੁੱਕੀ ਹੈ, ਉਹਨੂੰ ਤੁਹਾਨੂੰ ਚੁਣ ਚੁਣ ਕੇ ਬਾਹਰ ਕੱਢਣਾ ਪੈਣਾ, ਉਹਦਾ ਇੱਕ ਇੱਕ ਤੀਲਾ ਤੁਹਾਨੂੰ ਪੁੱਟਣਾ ਪੈਣਾ, ਜੇ ਤੁਸੀਂ ਆਪਣੀ ਫਸਲ ਦੀ ਪ੍ਰੋਪਰ ਤੁਸੀਂ ਪੈਦਾਵਾਰ ਤੁਸੀਂ ਚਾਹੁੰਦੇ ਹੋ ਕਿ ਵਧੀਆ ਤਰੀਕੇ ਨਾਲ ਹੋਵੇ। ਸੋ ਇਹ ਕੰਮ ਕਰਨਾ ਕਿਹਨੂੰ ਪੈਣਾ? ਤੁਹਾਨੂੰ। ਇੱਦਾਂ ਹੀ ਸੇਮ ਸਿਚੁਏਸ਼ਨ ਤੁਹਾਡੇ ਮਨ ਦੇ ਉੱਤੇ ਲਾਗੂ ਕਰਦੀ ਹੈ ਕਿ ਤੁਸੀਂ ਆਪਣੇ ਮਨ ਦੇ ਵਿੱਚ ਜੇ ਪੋਜ਼ੀਟਿਵਿਟੀ ਚਾਹੁੰਦੇ ਹੋ, ਆਪਣਾ ਮਾਈਂਡਸੈਟ ਚੰਗਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਰਿਲੈਕਸ ਹੋ ਕੇ ਆਪਣੀ ਜ਼ਿੰਦਗੀ ਜੀਵੋ, ਖੁਸ਼ੀਆਂ ਆਉਣ, ਤੁਹਾਡੇ ਮਨ ਦਾ ਸਕੂਨ ਤੁਹਾਨੂੰ ਮਿਲੇ, ਉਹਦੇ ਲਈ ਤੁਹਾਨੂੰ ਕੀ ਕਰਨਾ ਪੈਣਾ? ਜਿਹੜੇ ਤੁਹਾਡੇ ਮਾੜੇ ਮਾੜੇ ਵਿਚਾਰ ਨੇ ਨਾ, ਕੂੜੇ ਦੇ ਰੂਪ ਵਿੱਚ ਤੁਹਾਡੇ ਦਿਮਾਗ ਦੇ ਅੰਦਰ ਤੁਹਾਡੀ ਟਿਊਨਿੰਗ ਜਿਹੜੀ ਇੱਦਾਂ ਹੋਈ ਹੋਈ ਹੈ, ਉਹਨਾਂ ਇੱਕ ਇੱਕ ਵਿਚਾਰਾਂ ਨੂੰ ਤੁਹਾਨੂੰ ਪੱਟ ਕੇ ਸੁੱਟਣਾ ਪੈਣਾ। ਮੰਨ ਲਓ ਕਿਸੇ ਨੂੰ ਦੇਖ ਕੇ ਜੈਲਸੀ ਹੋ ਰਹੀ, ਇਹ ਵੀ ਇੱਕ ਥੋਟ ਹੈ। ਇਸ ਜੈਲਸੀ ਵਾਲੇ ਥੋਟ ਨੂੰ ਤੁਹਾਨੂੰ ਬਾਹਰ ਕੱਢਣਾ ਪੈਣਾ। ਕਿਸੇ ਦਾ ਬੁਰਾ ਸੋਚਦਾ, ਇਸ ਥੋਟ ਨੂੰ ਬਾਹਰ ਕੱਢ ਕੇ ਸੁੱਟਣਾ ਪੈਣਾ। ਕੁਛ ਗਲਤ ਖਾਣ ਦਾ ਦਿਲ ਕਰਦਾ, ਇਹ ਥੋਟ ਨੂੰ ਕੱਢ ਕੇ ਆਪਣੇ ਮਨ 'ਚ ਬਾਹਰ ਸੁੱਟਣਾ ਪੈਣਾ। ਮੰਨ ਲਓ ਸ਼ਰਾਬ ਪੀਣ ਦਾ ਹੀ ਦਿਲ ਕਰਦਾ, ਇਹ ਵੀ ਇੱਕ ਥੋਟ ਹੈ। ਪਹਿਲਾਂ ਥੋਟ ਆਏਗਾ, ਫਿਰ ਦਿਲ ਕਰੇਗਾ, ਤੇ ਇਹ ਜਿਹੜਾ ਥੋਟ ਹੀ ਹੈ, ਜਦੋਂ ਵਿਚਾਰ ਹੁੰਦਾ, ਵਿਚਾਰ ਨੂੰ ਹੀ ਕੱਢ ਕੇ ਬਾਹਰ ਸੁੱਟ ਦਿਓ। ਇੱਦਾਂ ਕਰਕੇ ਇੱਕ ਇੱਕ ਕਰਕੇ ਤੁਹਾਨੂੰ ਆਪਣੇ ਮਨ ਦੀ ਸਫਾਈ ਆਪ ਕਰਨੀ ਪੈਣੀ ਹੈ। ਫਿਰ ਜਿਹੜੀ ਤੁਸੀਂ ਖੇਤੀ ਕਰੋਗੇ ਨਾ, ਉਹਦੇ 'ਚੋਂ ਦੇਖਿਓ ਖੁਸ਼ੀਆਂ ਵੀ ਉੱਗਣਗੀਆਂ, ਹਾਸੇ ਵੀ ਉੱਗਣਗੇ, ਤੇ ਤੁਹਾਡੀ ਲਾਈਫ ਜਿਹੜੀ ਹੈ ਉਹ ਵਾਕਈ ਚੇਂਜ ਹੋਏਗੀ। ਸੋ ਮੈਨੂੰ ਤਾਂ ਗੱਲ ਬੜੀ ਵਧੀਆ ਲੱਗੀ ਸੀ ਭਾਈ ਸਾਹਿਬ ਦੀ ਆ, ਤੇ ਮੈਂ ਸੋਚਦਾ ਸੀ ਵੀ ਤੁਹਾਨੂੰ ਵੀ ਦੱਸਿਆ ਜਾਏ। ਜਦੋਂ ਆਪਾਂ ਇੱਦਾਂ ਦੀਆਂ ਗੱਲਾਂ ਨੂੰ ਸੁਣਦੇ ਹਾਂ, ਸਮਝਦੇ ਹਾਂ, ਹੈ ਨਾ, ਚੰਗਾ ਕੰਟੈਂਟ ਦੇਖਦੇ ਹਾਂ, ਤੇ ਉਹਨੂੰ ਜਦੋਂ ਪ੍ਰੈਕਟੀਕਲ ਆਪਣੀ ਲਾਈਫ ਦੇ ਵਿੱਚ ਲਾਗੂ ਵੀ ਕਰਦੇ ਹਾਂ, ਤੇ ਇਹਦਾ ਬਹੁਤ ਵੱਡਾ ਜਿਹੜਾ ਫਰਕ ਪੈਂਦਾ। ਸੋ ਟਰਾਈ ਕਰਿਆ ਕਰੋ ਆਪਣੇ ਆਲੇ ਦੁਆਲੇ ਦਾ ਮਾਹੌਲ, ਆਪਣੇ ਮਨ ਦਾ ਮਾਹੌਲ ਜਿਹੜਾ ਉਹ ਪੋਜ਼ੀਟਿਵ ਚੀਜ਼ਾਂ ਦੇ ਨਾਲ ਕ੍ਰੀਏਟ ਕਰਕੇ ਰੱਖਿਆ ਕਰੋ, ਤੇ ਸੋਹਣੇ ਕੰਟੈਂਟ ਦੇ ਆਲੇ ਦੁਆਲੇ ਰਿਹਾ ਕਰੋ, ਸੋਹਣੀ ਸੰਗਤ ਦੇ ਆਲੇ ਦੁਆਲੇ ਰਿਹਾ ਕਰੋ।